ਗੁਜ਼ਾਰਿਸ਼ ਕਰਨ ਵਾਸਤੇ ਆਏ। ਸਾਰਿਆਂ ਨਾਲੋਂ ਪਹਿਲੇ ਸਾਨੂੰ ਫੈਸਲਾ ਕਰਨਾ ਪਏਗਾ, ਠੀਕ ਹੈ ਕਿ ਵੋਟ ਤੇ ਜਲੰਧਰ ਵੈਸਟ ਦੀ ਪੈ ਰਹੀ, ਬਟ ਇਸ ਟਾਈਮ ਸਮੁੱਚੇ ਸ਼ਹਿਰ ਨੂੰ ਇੱਕ ਬਹੁਤ ਵੱਡਾ ਚੈਲੰਜ ਇਹ ਹੈ ਕਿ ਜਿਸ party ਨੇ ਇੱਕ ਐਮਐਲਏ ਨੂੰ 2.5 ਸਾਲ ਪਹਿਲੇ 5 ਸਾਲ ਵਾਸਤੇ ਇਲੈਕਟ ਕਰਵਾਇਆ ਹੋਵੇ, ਤੁਹਾਡਾ ਵਿਸ਼ਵਾਸ ਜਿੱਤਿਆ ਹੋਏ, ਉਹ ਆਦਮੀ 2.5 ਸਾਲਾਂ ਦੇ ਵਿੱਚ party ਛੱਡ ਕੇ ਚੌਥੀ ਇਲੈਕਸ਼ਨ ਵਾਸਤੇ ਮਜਬੂਰ ਕਰਦੇ। ਸਾਰਿਆਂ ਨਾਲੋਂ ਪਹਿਲੇ ਤੇ ਤਕਰੀਬਨ 1 ਮਹੀਨਾ ਵਰਕਿੰਗ ਟਾਈਮ ਗਵਰਨਮੈਂਟ ਦਾ। ਇਹ ਗੱਲ ਦੂਸਰੀ ਹੈ ਕਿ ਸਰਕਾਰ 2.5 ਸਾਲਾਂ ਦੀ ਕੰਮ ਹੀ ਨਹੀਂ ਕਰ ਰਹੀ, ਨਹੀਂ ਤੇ ਚੱਲਦੀ ਹੋਈ ਟੌਪ ਰਫਤਾਰ ਦੇ ਵਿੱਚ ਗਵਰਨਮੈਂਟ ਨੂੰ 1 ਮਹੀਨਾ, ਸਵਾ ਮਹੀਨਾ ਬ੍ਰੇਕਸ ਲਾ ਦੇਣੀਆਂ, ਇਸ ਤੋਂ ਵੱਡੀ ਘਾਤਕ ਕੋਈ ਹੋਰ ਐਕਟ ਨਹੀਂ ਹੋ ਸਕਦਾ। ਸਵਾ ਮਹੀਨਾ ਲਗਾਤਾਰ ਹਰ ਕੰਮ ਠੱਪ ਏ। ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਆਪ ਜਮਾਤ ਜਿਹੜੀ ਕਹਿੰਦੀ ਸੀ ਸਾਫ ਸੁਥਰੀ ਇੱਥੇ ਇੱਕ ਰਾਜਨੀਤੀ ਲੈ ਕੇ ਆਣੀ, ਉਹਨਾਂ ਨੇ ਪਹਿਲੇ ਅੱਜ ਤੋਂ 2.5 ਸਾਲ ਪਹਿਲੇ ਜਦੋਂ ਇੱਥੋਂ ਇੱਕ ਕੈਂਡੀਡੇਟ ਨੂੰ ਆਪਣਾ ਐਮਐਲਏ ਦੀ ਟਿਕਟ ਦਿੱਤੀ, ਤੇ ਅਸੀਂ ਵੀ ਜਦੋਂ ਟਿਕਟਾਂ ਦਿੰਦੇ, ਅਸੀਂ ਸਾਰਾ ਉਹਦਾ ਬੈਕਗ੍ਰਾਉਂਡ ਚੈੱਕ ਕਰਦੇ। ਬੈਕਗ੍ਰਾਉਂਡ ਚੈੱਕ ਦੇ ਵਿੱਚ ਕੋਈ ਓਹਲਾ ਨਹੀਂ ਸੀ ਕਿ ਸ਼ੀਤਲ ਅੰਗੁਰਾਲ ਦੀ ਬੈਕਗ੍ਰਾਉਂਡ ਕੀ ਹੈ। ਉਹਦਾ ਮਤਲਬ ਹੈ ਕਿ ਇਹਨਾਂ ਲੋਕਾਂ ਨੂੰ ਪਤਾ ਹੋਣ ਦੇ ਬਾਵਜੂਦ ਉਹਨਾਂ ਨੇ ਇਸ ਕਿਸਮ ਦੇ ਆਦਮੀ ਨੂੰ, ਜਿਹੜਾ ਇੱਕ ਨੋਨ ਹਿਸਟਰੀ ਸ਼ੀਟਰ ਸੀ, ਉਹਨੂੰ ਟਿਕਟ ਦਿੱਤੀ। ਪਹਿਲੇ ਹੱਥੋਂ ਹੀ ਪਹਿਲਾ ਕੰਮ ਹੀ ਆਪ ਦਾ ਧੋਖੇ ਨਾਲ, ਧੜੇ ਨਾਲ ਸ਼ੁਰੂ ਕੀਤਾ ਦੁਆਬੇ ਦੇ ਵਿੱਚ। ਤੇ ਜਿਹੜਾ ਉਹਨਾਂ ਨੇ ਗੁੱਲ ਖਿਲਾਣਾ ਸੀ ਉਹ ਤੁਹਾਡੇ ਸਾਹਮਣੇ ਹੈ। ਇਹਨਾਂ ਦੇ ਨੁਮਾਇੰਦੇ ਜਿਹੜੇ ਸ਼ਹਿਰ ਦੇ ਨੇ, 2.5 ਸਾਲਾਂ ਦੇ ਵਿੱਚ ਜੋ ਜੋ ਉਹਨਾਂ ਨੇ ਕੰਮ ਕੀਤੇ ਨੇ, ਸਾਡੇ ਜੇ ਅਸੀਂ ਇਲਜ਼ਾਮ ਲਗਾਉਂਦੇ ਤੇ ਕਹਿੰਦੇ ਸਿਆਸੀ ਵਿਰੋਧੀ ਇਲਜ਼ਾਮ ਲਗਾ ਰਹੇ। ਇੱਕ ਉਹ ਆਦਮੀ ਜਿਹਦਾ ਗੁਰੂ ਭਗਵੰਤ ਮਾਨ ਸੀ, ਔਰ ਰਜਿੰਦਰ ਸਿੰਘ ਮੋਸਟ welcome, ਜਿਹਦਾ ਚੇਲਾ ਅੰਗੁਰਾਲ ਸੀ। 2.5 ਸਾਲਾਂ ਦੇ ਵਿੱਚ ਸ਼ੀਤਲ ਅੰਗੁਰਾਲ ਨੇ ਇੱਕ ਦਿਨ ਪਹਿਲੇ ਜਿਹੜੇ ਚਾਰਜੇਸ ਲਗਾਏ ਨੇ ਮੁੱਖ ਮੰਤਰੀ ਤੇ, ਇੱਕ ਮਿੰਟ ਮੇਰੀ ਗੱਲ ਸੁਣ ਲਿਓ, ਜਿਹੜੇ ਮੁੱਖ ਮੰਤਰੀ ਤੇ ਭਗਵੰਤ ਮਾਨ ਤੇ ਚਾਰਜੇਸ ਲਗਾਏ ਨੇ, ਇਹ ਬਹੁਤ ਜ਼ਿਆਦਾ ਗੰਭੀਰ ਚਾਰਜੇਸ। ਅਜੇ ਤੱਕ ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹਾਂਗਾ ਕਿ ਭਗਵੰਤ ਮਾਨ ਓਪਨਲੀ ਆਪਣੇ ਸਿਆਸੀ ਵਿਰੋਧੀਆਂ ਨੂੰ ਚੈਲੰਜ ਕਰਦਾ ਸੀ ਕਿ ਜੇ ਮੇਰੀ ਜ਼ਾਤ ਦੇ ਖਿਲਾਫ ਕੋਈ ਗੱਲ ਹੈ ਤੇ ਸਾਹਮਣੇ ਰੱਖੋ। ਤੇ ਮੈਂ ਅੱਜ ਭਗਵੰਤ ਮਾਨ ਨੂੰ ਕਹਿਣਾ, ਭਗਵੰਤ ਮਾਨ ਜੀ, ਜੇ ਅਸੀਂ ਚਾਰਜੇਸ ਲਗਾਉਂਦੇ ਪਤਾ ਤੇ ਸਾਨੂੰ ਵੀ ਸੀ ਕਿ ਤੁਹਾਡਾ ਸੀਐਮਓ ਵੱਡੇ ਪੈਮਾਨੇ ਤੇ ਪੈਸੇ ਦੀ ਉਗਰਾਹੀ ਕਰ ਰਿਹਾ, ਤੇਰਾ ਆਪਣਾ ਸਟਾਫ ਕਰ ਰਿਹਾ, ਤੁਹਾਡੀ ਮਰਜ਼ੀ ਨਾਲ ਕਰ ਰਿਹਾ। ਚੀਫ ਮਿਨਿਸਟਰ ਦੀ ਮਰਜ਼ੀ ਤੋਂ ਬਿਨਾਂ ਕੋਈ ਪੱਤਾ ਨਹੀਂ ਹਿਲ ਸਕਦਾ। ਬਟ ਅੱਜ ਤੁਹਾਡਾ ਪੁਰਾਣਾ ਸਾਥੀ ਸ਼ੀਤਲ ਅੰਗੁਰਾਲ ਨੇ ਜਿਹੜੇ ਚਾਰਜੇਸ ਭਗਵੰਤ ਮਾਨ ਜੀ ਤੁਹਾਡੇ ਇਮੀਡੀਏਟ ਪਰਿਵਾਰ ਤੇ ਲਗਾਏ ਨੇ, 5 ਤਰੀਕ ਤੱਕ ਤੁਹਾਨੂੰ ਲਾਸਟ ਡੇਟ ਦਿੱਤੀ ਹੈ। ਮੈਨੂੰ ਯਾਦ ਹੈ ਐਗਰੀਕਲਚਰ ਯੂਨੀਵਰਸਿਟੀ ਵਿੱਚ ਤੁਸੀਂ ਸਿਆਸੀ ਪਾਰਟੀਆਂ ਦੇ ਲੀਡਰਾਂ ਦੀਆਂ ਕੁਰਸੀਆਂ ਲਵਾਈਆਂ ਸੀ ਤੇ ਇਹ ਗੱਲ ਕਹੀ ਸੀ ਕਿ ਇਕੱਲਾ ਮੈਂ ਹੀ ਪਹੁੰਚਿਆ, ਹੋਰ ਕੋਈ ਕੁਰਸੀ ਤੇ ਬੈਠਣ ਨਹੀਂ ਆਇਆ। ਹੁਣ ਮੈਂ ਤੁਹਾਨੂੰ ਓਪਨ ਚੈਲੰਜ ਕਰਨਾ, ਜੇ ਸਹੀ ਮਾਇਨੇ 'ਚ ਪਰਮਾਤਮਾ ਨੂੰ ਹਾਜ਼ਰ ਨਾਲ, ਤੁਸੀਂ ਪਰਮਾਤਮਾ ਦਾ ਨਾਮ ਬੜੀ ਵਾਰ ਲਿਆ। ਅੱਜ ਤੋਂ 3 ਦਿਨ ਪਹਿਲੇ ਹੀ ਜਦੋਂ ਚੰਡੀਗੜ੍ਹ ਦੇ ਸਪੈਲਿੰਗ ਤੁਸੀਂ ਪੰਜਾਬੀ ਵਿੱਚ ਸਪੈਲ ਕਰ ਰਹੇ ਸੀ, ਜਿੱਥੇ ਬਿਹਾਰੀ ਦੀ ਜਗ੍ਹਾ ਸਿਹਾਰੀ ਲਾ ਦਿੱਤਾ ਸੀ, ਆਪਣੀ ਅਕਲ ਦਾ ਮੁਜ਼ਾਹਰਾ ਤੁਸੀਂ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਸੀ, ਉੱਥੇ ਹੀ ਤੁਸੀਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਗੱਲ ਕੀਤੀ ਸੀ। ਤੇ ਮੈਂ ਤੁਹਾਨੂੰ ਕਹਿੰਦਾ, ਉਸੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਜੇ ਸਹੀ ਮਾਇਨੇ ਤੁਸੀਂ ਇਮਾਨਦਾਰ ਹੋ, ਤੁਹਾਡੇ ਪਰਿਵਾਰ ਤੇ ਉਹਨੇ ਇਹ ਚਾਰਜ ਲਗਾਇਆ ਕਿ 3 ਕਰੋੜ ਰੁਪਏ ਮਹੀਨੇ ਦੀ ਵਸੂਲੀ ਤੁਹਾਡਾ ਪਰਿਵਾਰ ਕਰਦਾ, ਜਿਹੜੀ 36 ਕਰੋੜ ਰੁਪਏ ਸਾਲ ਦੀ ਬਣਦੀ। ਮੈਨੂੰ।